20 ਜੁਲਾਈ 2023 ਨੂੰ ਅਖਬਾਰਾਂ ਵਿੱਚ ਇੱਕ ਖਬਰ ਛਪਦੀ ਹੈ ਕਿ ਇੱਕ ਅਜਿਹਾ ਕੈਪਟਨ ਜਿਸ ਨੇ ਬਹੁਤ ਫੌਜਾਂ ਦੀ ਜਾਨ ਬਚਾਈ ਅਤੇ ਜਾਨ ਬਚਾਉਂਦੇ ਬਚਾਉਂਦੇ ਉਹ ਸ਼ਹੀਦ ਹੋ ਜਾਂਦਾ ਹੈ। ਜਿਵੇਂ ਹੀ ਉਸ ਦੇ ਪਿੰਡ ਵਿੱਚ ਖਬਰ ਪਹੁੰਚਦੀ ਹੈ, ਪਿੰਡ ਵਿੱਚ ਚਾਹੇ ਉਹ ਨੇਤਾ ਹੋਵੇ, ਸਮਾਜ ਸੇਵੀ ਹੋਵੇ ਜਾਂ ਫਿਰ ਆਸ-ਪਾਸ ਦੇ ਇਲਾਕੇ ਦੇ ਲੋਕ ਹੋਣ, ਪਰਿਵਾਰ, ਰਿਸ਼ਤੇਦਾਰ ਜਾਂ ਮੀਡੀਆ ਵਾਲੇ, ਜਿਸ ਨੂੰ ਵੀ ਇਹ ਖਬਰ ਮਿਲ ਰਹੀ ਸੀ, ਉਹ ਵੱਡੀ ਸੰਖਿਆ ਨਾਲ ਉੱਥੇ ਇਕੱਠੇ ਹੋ ਰਹੇ ਸਨ। ਇੰਤਜ਼ਾਰ ਕਰ ਰਹੇ ਸੀ ਕਿ ਮ੍ਰਿਤਕ ਸਰੀਰ ਕਦੋਂ ਆਏਗਾ ਅਤੇ ਕਦੋਂ ਅੰਤਿਮ ਸੰਸਕਾਰ ਹੋਵੇਗਾ। ਬਸ ਇਸ ਅੰਤਿਮ ਸੰਸਕਾਰ ਵਿੱਚ ਸ਼ਾਮਿਲ ਹੋਣ ਦੇ ਲਈ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦਾ ਇਕੱਠ ਹੋ ਰਿਹਾ ਸੀ। ਭਾਵੇਂ ਸੜਕਾਂ ਹੋਣ ਜਾਂ ਫਿਰ ਘਰਾਂ ਦੀਆਂ ਛੱਤਾਂ, ਜਿੱਥੇ ਵੀ ਦੇਖੋ ਉੱਥੇ ਲੋਕ ਹੀ ਲੋਕ ਦਿਖਾਈ ਦੇ ਰਹੇ ਸਨ। 21 ਜੁਲਾਈ 2023 ਦੀ ਦੁਪਹਿਰ 1:15 ਦੇ ਆਸ-ਪਾਸ ਦੀ ਇਹ ਘਟਨਾ ਹੈ। ਏਅਰ ਫੋਰਸ ਦਾ ਇੱਕ ਪ੍ਰਸਿੱਧ ਵਿਮਾਨ ਉਸ ਪਿੰਡ ਵਿੱਚ ਆਉਂਦਾ ਹੈ ਅਤੇ ਉਸ ਤੋਂ ਬਾਅਦ ਫਿਰ ਮ੍ਰਿਤਕ ਸਰੀਰ ਉਸ ਵਿਮਾਨ ਨਾਲ ਪਿੰਡ ਵਿੱਚ ਆਉਂਦਾ ਹੈ ਤੇ ਆਉਣ ਤੋਂ ਬਾਅਦ ਗਾਰਡ ਆਫ ਓਨਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਸ਼ਹੀਦ ਦੀ ਜੋ ਪਤਨੀ ਹੁੰਦੀ ਹੈ, ਉਹ ਰੋਂਦੀ ਕੁਰਲਾਉਂਦੀ ਉੱਥੇ ਪਹੁੰਚਦੀ ਹੈ। ਮ੍ਰਿਤਕ ਸਰੀਰ ਦੇ ਕੋਲ ਜਾਣ ਤੋਂ ਬਾਅਦ ਉਹ ਉਸ ਦਾ ਮੱਥਾ ਚੁੰਮਦੀ ਹੋਈ ਕਹਿੰਦੀ ਹੈ ਕਿ ਮੇਰਾ ਸੋਨਾ, ਮੇਰਾ ਹੀਰੋ, ਤੁਹਾਡੀ ਸ਼ਹਾਦਤ ਤੇ ਮੈਨੂੰ ਮਾਣ ਹੈ। ਜਿਵੇਂ ਹੀ ਉਹ ਇਹ ਗੱਲ ਕਹਿੰਦੀ ਹੈ, ਇਸ ਗੱਲ ਨੂੰ ਉਸਨੇ ਬਹੁਤ ਹੌਲੀ ਬੋਲਿਆ ਸੀ, ਪਰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਪੂਰੇ ਵਾਤਾਵਰਨ ਵਿੱਚ ਇਹ ਗੱਲ ਗੂੰਜ ਗਈ ਹੋਵੇ ਅਤੇ ਜਿੰਨੇ ਵੀ ਲੋਕਾਂ ਨੇ ਇਹ ਗੱਲ ਸੁਣੀ ਸੀ, ਇੱਕ ਦੂਸਰੇ ਨੂੰ ਦੇਖ ਕੇ ਲੋਕਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਆਉਣੇ ਸ਼ੁਰੂ ਹੋ ਗਏ। ਅਜਿਹਾ ਉੱਥੇ ਕੋਈ ਵੀ ਆਦਮੀ ਨਹੀਂ ਸੀ ਜਿਸ ਦੀਆਂ ਅੱਖਾਂ ਦੇ ਵਿੱਚ ਹੰਝੂ ਨਾ ਆਏ ਹੋਣ। ਬਸ ਉਸ ਤੋਂ ਬਾਅਦ ਇਹ ਖਬਰ ਅਖਬਾਰ ਵਿੱਚ ਛਪਦੀ ਹੈ ਅਤੇ ਅਖਬਾਰ ਵਿੱਚ ਛਪਣ ਤੋਂ ਬਾਅਦ ਜਿਸ ਜਿਸ ਨੇ ਵੀ ਇਹ ਗੱਲ ਸੁਣੀ ਸੀ, ਉਸ ਦੀਆਂ ਅੱਖਾਂ ਨਮ ਹੋ ਜਾਂਦੀਆਂ ਹਨ। ਇੱਕ ਵਾਰ ਫਿਰ ਇੱਕ ਹੋਰ ਵਾਕਾ ਹੁੰਦਾ ਹੈ ਉਸ ਸ਼ਹੀਦ ਦੀ ਪਤਨੀ ਦੇ ਨਾਲ। ਜਿਵੇਂ ਹੀ ਲੋਕਾਂ ਨੇ ਇਹ ਸੁਣਿਆ ਤਾਂ ਫਿਰ ਪੂਰਾ ਦੇਸ਼ ਰੋਣ ਲੱਗਦਾ ਹੈ। ਪਰ ਪੂਰੇ ਦੇਸ਼ ਦੇ ਰੋਣ ਤੋਂ ਕੁਝ ਘੰਟੇ ਬਾਅਦ ਅਜਿਹਾ ਕੀ ਹੋ ਜਾਂਦਾ ਹੈ ਕਿ ਲੋਕ ਉਹਨਾਂ ਉੱਤੇ ਸਵਾਲ ਖੜੇ ਕਰ ਦਿੰਦੇ ਹਨ। ਅੱਜ ਦੀ ਇਸ ਕਹਾਣੀ ਦੇ ਰਾਹੀਂ ਇਹੀ ਸਮਝਣ ਦੀ, ਇਹੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਆਖਿਰਕਾਰ ਕੈਪਟਨ ਸ਼ਹੀਦ ਦੀ ਜੋ ਪਤਨੀ ਹੁੰਦੀ ਹੈ, ਉਸ ਤੋਂ ਅਜਿਹੀ ਕਿਹੜੀ ਗਲਤੀ ਹੋਈ ਜਾਂ ਨਹੀਂ ਹੋਈ, ਇਸ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਇਹ ਸੱਚੀ ਘਟਨਾ ਹੈ ਉੱਤਰ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਦੇਵਰੀਆ, ਉਸ ਦਾ ਇੱਕ ਥਾਣਾ ਲੱਗਦਾ ਹੈ ਲਾਰ ਅਤੇ ਲਾਰ ਥਾਣਾ ਖੇਤਰ ਦਾ ਇੱਕ ਪਿੰਡ ਲੱਗਦਾ ਹੈ ਬਰਡੀਹਾ ਦਲਪਤ। ਅਸਲ ਵਿੱਚ ਇੱਥੋਂ ਦੇ ਰਹਿਣ ਵਾਲੇ ਆਰਪੀ ਸਿੰਘ ਜੋ ਸੂਬੇਦਾਰ ਰਿਟਾਇਰ ਹੋ ਚੁੱਕੇ ਹਨ ਅਤੇ ਉਸ ਦੇ ਤਿੰਨ ਬੱਚੇ ਹਨ। ਪਹਿਲਾ ਬੇਟਾ ਜਿਸ ਦਾ ਨਾਮ ਅੰਸ਼ੂਮਨ ਸਿੰਘ ਤੇ ਦੂਸਰਾ ਬੇਟਾ ਜਿਸ ਦਾ ਨਾਮ ਘਨਸ਼ਿਆਮ ਸਿੰਘ ਤੇ ਤੀਸਰੀ ਬੇਟੀ ਜਿਸ ਦਾ ਨਾਮ ਤਾਨਿਆ ਸਿੰਘ ਹੁੰਦਾ ਹੈ। ਆਰਪੀ ਸਿੰਘ ਅਤੇ ਉਸ ਦੀ ਪਤਨੀ ਮੰਜੂ ਸਿੰਘ, ਉਹਨਾਂ ਨੇ ਆਪਣੇ ਬੱਚਿਆਂ ਦੀ ਰੱਖਿਆ ਵਿੱਚ ਕੋਈ ਕਸਰ ਨਹੀਂ ਛੱਡੀ।
ਬਹੁਤ ਹੀ ਵਧੀਆ ਤਰੀਕੇ ਨਾਲ, ਜਿਵੇਂ ਹੀ ਉਹ ਕਰ ਸਕਦੇ ਸੀ, ਉਸ ਤੋਂ ਵਧੀਆ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕੀਤੀ। ਵੱਡਾ ਬੇਟਾ ਸ਼ੁਰੂ ਤੋਂ ਹੀ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਹੁੰਦਾ ਹੈ, ਤਾਂ ਉਸ ਦੀ ਐਡਮਿਸ਼ਨ ਆਰਮੀ ਸਕੂਲ ਵਿੱਚ ਕਰਾ ਦਿੰਦੇ ਹਨ। ਆਰਮੀ ਸਕੂਲ ਵਿੱਚ ਐਡਮਿਸ਼ਨ ਹੋ ਜਾਂਦੀ ਹੈ ਤੇ ਬਹੁਤ ਵਧੀਆ ਪੜ੍ਹਾਈ ਕਰ ਰਿਹਾ ਸੀ। ਪੜ੍ਹਾਈ ਕਰਨ ਦੇ ਦੌਰਾਨ ਹੀ ਉਸ ਦੀ Army Force Medical College Pune ਵਿੱਚ ਐਡਮਿਸ਼ਨ ਹੋ ਜਾਂਦੀ ਹੈ ਅਤੇ ਇੱਥੋਂ ਹੀ ਉਹ MBBS ਕਰਨ ਲੱਗਦਾ ਹੈ। ਇਸ ਦੇ ਦੌਰਾਨ ਹੀ ਕਾਲਜ ਦੇ ਦਿਨਾਂ ਦੀ ਗੱਲ ਹੈ, ਇੱਕ ਬਹੁਤ ਹੀ ਖੂਬਸੂਰਤ ਲੜਕੀ ਨਾਲ ਉਸ ਦਾ ਆਹਮਣਾ ਸਾਹਮਣਾ ਹੁੰਦਾ ਹੈ। ਹਾਲਾਂਕਿ ਪਹਿਲੀ ਵਾਰ ਉਹ ਇੱਕ ਦੂਸਰੇ ਨੂੰ ਕੁਝ ਕਹਿ ਨਹੀਂ ਪਾਏ, ਗੱਲਬਾਤ ਨਹੀਂ ਕਰ ਸਕੇ। ਜਦ ਇੱਕ ਦੂਸਰੇ ਨਾਲ ਮੁਲਾਕਾਤ ਦਾ ਸਿਲਸਿਲਾ ਵੱਧਦਾ ਹੈ ਤਾਂ ਦੋਨਾਂ ਨੂੰ ਇੱਕ ਦੂਜੇ ਨਾਲ ਪਿਆਰ ਹੋ ਜਾਂਦਾ ਹੈ। ਪਿਆਰ ਦਾ ਸਿਲਸਿਲਾ ਵੀ ਲੰਬੇ ਸਮੇਂ ਤੱਕ ਇਸ ਤਰ੍ਹਾਂ ਹੀ ਚੱਲਦਾ ਰਿਹਾ। ਲੜਕੇ ਨੂੰ ਲੜਕੀ ਨਾਲ ਤੇ ਲੜਕੀ ਨੂੰ ਲੜਕੇ ਨਾਲ ਪਿਆਰ ਹੋ ਜਾਂਦਾ ਹੈ। ਇਸ ਤੋਂ ਬਾਅਦ ਲੜਕੇ ਨੇ ਜਿਵੇਂ ਹੀ MBBS ਕੀਤੀ, ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸਾਲ 2021 ਵਿੱਚ ਭਾਰਤੀ ਸੈਨਾ ਵਿੱਚ ਰੈਜੀਮੈਂਟਲ ਮੈਡੀਕਲ ਆਫੀਸਰ ਯਾਨੀ ਕਿ ਕੈਪਟਨ ਦੀ ਪੋਸਟ ਤੇ ਚੁਣਿਆ ਜਾਂਦਾ ਹੈ ਅਤੇ ਆਗਰਾ ਵਿੱਚ ਟ੍ਰੇਨਿੰਗ ਹੁੰਦੀ ਹੈ। ਜੂਨ 2023 ਵਿੱਚ ਲਦਾਖ ਦੇ ਸਿਆਚਿਨ ਦੀ ਪੋਸਟਿੰਗ ਹੋ ਜਾਂਦੀ ਹੈ। ਪਰ ਇਸ ਤੋਂ ਪਹਿਲਾਂ ਥੋੜਾ ਹੋਰ ਪਿੱਛੇ ਜਾਂਦੇ ਹਾਂ, ਕਿਉਂਕਿ ਇਹ ਸ਼ੁਰੂ ਤੋਂ ਹੀ ਬਾਹਰ ਰਹਿ ਕੇ ਪੜ੍ਹੇ ਸਨ। ਤਾਂ ਇੱਕ ਦਿਨ ਪਾਪਾ ਦੇ ਸਾਹਮਣੇ ਗੱਲਬਾਤ ਕਰਨ ਲੱਗੇ। ਗੱਲਬਾਤ ਕਰਦੇ ਹੋਏ ਗੱਲ ਵਿਆਹ ਤੇ ਆ ਜਾਂਦੀ ਹੈ। ਜਦੋਂ ਵਿਆਹ ਦੀ ਗੱਲ ਆਉਂਦੀ ਹੈ ਤਾਂ ਪਿਤਾ ਨੂੰ ਕਹਿੰਦੇ ਨੇ ਕਿ ਪਿਤਾ ਜੀ, ਹੁਣ ਵਿਆਹ ਕਰਵਾ ਲੈਂਦੇ ਹਾਂ, ਵਿਆਹ ਦਾ ਵੀ ਸਮਾਂ ਹੋ ਗਿਆ ਹੈ। ਪਿਤਾ ਜੀ ਕਹਿੰਦੇ ਨੇ ਕਿ ਜਿੱਥੇ ਤੁਹਾਡਾ ਮਨ ਹੈ, ਜਿੱਥੇ ਤੁਸੀਂ ਚਾਹੁੰਦੇ ਹੋ, ਵਿਆਹ ਕਰਵਾ ਲਓ, ਮੈਨੂੰ ਇਸ ਵਿਆਹ ਤੋਂ ਕੋਈ ਇਤਰਾਜ਼ ਨਹੀਂ। ਵੈਸੇ ਵੀ ਮੈਨੂੰ ਤੁਹਾਡੇ ਬਚਪਨ ਦੀ ਪੜ੍ਹਾਈ ਦੀ ਵਜ੍ਹਾ ਨੇ ਛੀਨ ਲਿਆ, ਹੁਣ ਮੈਂ ਤੁਹਾਡਾ ਅੱਗੇ ਦਾ ਜੀਵਨ ਨਹੀਂ ਛੀਨਣਾ ਚਾਹੁੰਦਾ। ਤੁਸੀਂ ਕਿਸੇ ਵੀ ਲੜਕੀ ਨਾਲ ਵਿਆਹ ਕਰਵਾਓਗੇ, ਮੈਨੂੰ ਕੋਈ ਵੀ ਇਤਰਾਜ਼ ਨਹੀਂ, ਮੈਨੂੰ ਖੁਸ਼ੀ ਹੋਵੇਗੀ। ਅਤੇ ਅੰਸ਼ੁਮਨ ਸਿੰਘ ਜੋ ਕਿ ਕੈਪਟਨ ਬਣ ਚੁੱਕੇ ਸੀ, ਉਸਨੇ ਆਪਣੇ ਪਿਤਾ ਜੀ ਨੂੰ ਦੱਸਿਆ ਕਿ ਪਿਤਾ ਜੀ, ਮੈਂ ਇੱਕ ਲੜਕੀ ਦੇਖੀ ਹੋਈ ਹੈ ਜੋ ਕਿ ਪਠਾਨਕੋਟ ਦੇ ਹੁਸ਼ਿਆਰਪੁਰ ਦੀ ਰਹਿਣ ਵਾਲੀ ਹੈ, ਸਿਮ੍ਰਿਤੀ ਸਿੰਘ ਉਸ ਦਾ ਨਾਮ ਹੈ। ਅਸੀਂ ਇੱਕ ਦੂਜੇ ਨੂੰ ਲਗਭਗ 8 ਸਾਲਾਂ ਤੋਂ ਜਾਣਦੇ ਹਾਂ। ਜਿਵੇਂ ਹੀ ਪਿਤਾ ਜੀ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੇ ਕਿਹਾ, ਠੀਕ ਹੈ, ਉਹਨਾਂ ਦੇ ਘਰ ਵਾਲਿਆਂ ਨਾਲ ਗੱਲ ਕਰਦੇ ਹਾਂ ਅਤੇ ਵਿਆਹ ਦੀ ਤਰੀਕ ਵੀ ਸਿਲੈਕਟ ਕਰ ਲਈ ਜਾਂਦੀ ਹੈ। 10 ਫਰਵਰੀ 2023 ਨੂੰ ਵਿਆਹ ਦੀ ਤਰੀਕ ਆਉਂਦੀ ਹੈ। ਮੁੰਡੇ ਦੇ ਪਰਿਵਾਰ ਦੇ ਲੋਕ ਸਿੱਧਾ ਪਠਾਨਕੋਟ ਪਹੁੰਚਦੇ ਹਨ ਅਤੇ ਧੂਮ-ਧਾਮ ਦੇ ਨਾਲ ਵਿਆਹ ਹੁੰਦਾ ਹੈ। ਅਤੇ ਜਦੋਂ ਵਿਆਹ ਹੁੰਦਾ ਹੈ, ਦੋਨੇ ਹੀ ਪਰਿਵਾਰ ਬਹੁਤ ਖੁਸ਼ ਸਨ। ਲੜਕੇ ਦੀ ਨੌਕਰੀ ਲੱਗ ਚੁੱਕੀ ਸੀ। ਅੱਜ ਲਦਾਖ ਦੇ ਸਿਆਚਿਨ ਵਿੱਚ ਇਸ ਦੀ ਪੋਸਟਿੰਗ ਹੋ ਚੁੱਕੀ ਸੀ ਅਤੇ ਪੋਸਟਿੰਗ ਤੋਂ ਬਾਅਦ ਸਭ ਕੁਝ ਠੀਕ ਚੱਲ ਰਿਹਾ ਸੀ। ਉਹ ਲੜਕਾ ਆਪਣੀ ਮੰਮੀ, ਪਾਪਾ, ਪਤਨੀ ਅਤੇ ਪਰਿਵਾਰ ਦੇ ਬਾਕੀ ਮੈਂਬਰਾਂ ਨਾਲ ਵੀ ਗੱਲ ਕਰ ਲਿਆ ਕਰਦਾ ਸੀ। ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਪਰ ਜੋ ਉਸ ਦੀ ਪੋਸਟਿੰਗ ਸੀ, ਉਹ ਸਿਆਚਿਨ ਲਦਾਖ ਦੇ ਇੱਕ ਇਹੋ ਜਿਹੇ ਇਲਾਕੇ ਵਿੱਚ ਸੀ, ਅਜਿਹੀ ਜਗ੍ਹਾ ਤੇ ਸੀ ਜੋ ਕਿ ਸਮੁੰਦਰ ਤਲ ਤੋਂ ਲਗਭਗ 100 177,000 ਫੁੱਟ ਦੀ ਉਚਾਈ ਤੇ ਸੀ। ਜਿਵੇਂ-ਜਿਵੇਂ ਉਚਾਈ ਵੱਧਦੀ ਜਾਂਦੀ ਹੈ, ਉਵੇਂ-ਉਵੇਂ ਤਾਪਮਾਨ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ ਅਤੇ ਲਦਾਖ ਦੇ ਬਾਰੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਉੱਥੇ ਕਿੰਨੀ ਠੰਡ ਹੁੰਦੀ ਹੈ। ਉੱਥੇ ਇੱਕ ਸੈਕਿੰਡ ਵੀ ਰੁਕਣਾ ਬਹੁਤ ਮੁਸ਼ਕਿਲ ਹੁੰਦਾ ਹੈ ਅਤੇ ਫੌਜੀ ਕਿਸ ਤਰ੍ਹਾਂ ਸਾਡੇ ਦੇਸ਼ ਦੀ ਸੁਰੱਖਿਆ ਵਿੱਚ ਲੱਗੇ ਰਹਿੰਦੇ ਹਨ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ। ਉਹਨਾਂ ਨੂੰ ਦੱਸਣ ਦੀ ਤੇ ਸਮਝਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਕਿ ਦੇਸ਼ ਦਾ ਹਰ ਇੱਕ ਬੱਚਾ-ਬੱਚਾ ਇਸ ਦੇ ਬਾਰੇ ਵਿੱਚ ਬਹੁਤ ਵਧੀਆ ਢੰਗ ਨਾਲ ਜਾਣਦਾ ਹੈ। ਅਸਲ ਵਿੱਚ ਕੈਪਟਨ ਸਾਹਿਬ ਅੰਸ਼ੁਮਨ ਸਿੰਘ ਆਪਣੀ ਪਤਨੀ ਸਮ੍ਰਿਤੀ ਸਿੰਘ ਨਾਲ 18 ਜੁਲਾਈ ਨੂੰ ਫੋਨ ਤੇ ਗੱਲਬਾਤ ਕਰ ਰਹੇ ਸਨ। ਫੋਨ ਤੇ ਗੱਲਬਾਤ ਕਰਨ ਦੇ ਦੌਰਾਨ ਉਹਨਾਂ ਦੋਨਾਂ ਨੇ ਅਗਲੇ 50 ਸਾਲ ਦੀ ਜੋ ਰੂਪਰੇਖਾ ਸੀ, ਉਸ ਦੀ ਪੂਰੀ ਤਿਆਰੀ ਕਰ ਲਈ। 18 ਜੁਲਾਈ 2023 ਨੂੰ ਜਦੋਂ ਗੱਲਬਾਤ ਹੁੰਦੀ ਹੈ ਤਾਂ ਗੱਲਬਾਤ ਵਿੱਚ 50 ਸਾਲ ਦੇ ਅੱਗੇ ਦਾ ਖਾਕਾ ਤਿਆਰ ਕਰ ਲਿਆ, ਪੂਰੀ ਨੀਂਹ ਰੱਖ ਦਿੱਤੀ ਕਿ ਬੱਚੇ ਕਿਵੇਂ ਹੋਣਗੇ, ਘਰ ਕਿਵੇਂ ਦਾ ਹੋਵੇਗਾ ਅਤੇ ਅੱਗੇ ਜ਼ਿੰਦਗੀ ਦੀ ਗੱਡੀ ਕਿਸ ਤਰ੍ਹਾਂ ਦੀ ਹੋਵੇਗੀ। ਛੋਟੀ ਤੋਂ ਛੋਟੀ ਗੱਲ ਨੂੰ ਲੈ ਕੇ ਗੱਲਬਾਤ ਹੋ ਰਹੀ ਸੀ ਅਤੇ ਦੋਨੋਂ ਇੱਕ ਦੂਸਰੇ ਨਾਲ ਬਹੁਤ ਖੁਸ਼ ਸਨ। ਜੋ ਸਮ੍ਰਿਤੀ ਸਿੰਘ ਹੁੰਦੀ ਹੈ, ਉਹ ਆਪਣੀ ਨਣਦ ਨਾਲ ਨੋਇਡਾ ਵਿੱਚ ਇੱਕ ਫਲੈਟ ਵਿੱਚ ਰਹਿੰਦੀ ਹੈ, ਕਿਉਂਕਿ ਉਹ ਪੇਸ਼ੇ ਵਿੱਚ ਇੰਜੀਨੀਅਰ ਹੈ ਅਤੇ ਜੋ ਪਤੀ ਹੁੰਦਾ ਹੈ, ਉਹ ਫੌਜ ਵਿੱਚ ਮੈਡੀਕਲ ਆਫੀਸਰ ਹੁੰਦਾ ਹੈ। ਹੁਣ ਗੱਲ ਆਉਂਦੀ ਹੈ 19 ਜੁਲਾਈ 2023 ਦੀ ਸਵੇਰ ਲਗਭਗ 3 ਵਜੇ ਦਾ ਸਮਾਂ ਸੀ। ਅਚਾਨਕ ਲੋਕਾਂ ਦੀ ਅੱਖ ਖੁੱਲ੍ਹ ਜਾਂਦੀ ਹੈ, ਕਿਉਂਕਿ ਜੋ ਡਿਊਟੀ ਤੇ ਜਾਂਦੇ ਹਨ ਉਹ ਤਾਂ ਜਾਣਦੇ ਹੀ ਸੀ, ਕਿਉਂਕਿ ਅੱਗ ਲੱਗ ਚੁੱਕੀ ਸੀ 177,000 ਦੀ ਉਚਾਈ ਤੇ ਜੋ ਉਹਨਾਂ ਦੇ ਆਪਣੇ ਟੈਂਟ ਬਣੇ ਹੋਏ ਸੀ। ਇਹ ਚੰਦਨ ਡੋਪਿੰਗ ਜ਼ੋਨ ਹੁੰਦਾ ਹੈ, ਉਸ ਵਿੱਚ ਅੱਗ ਲੱਗ ਜਾਂਦੀ ਹੈ ਤੇ ਅੱਗ ਬਹੁਤ ਤੇਜ਼ੀ ਨਾਲ ਲੱਗ ਜਾਂਦੀ ਹੈ। ਹਾਲਾਂਕਿ ਠੰਡ ਦਾ ਮੌਸਮ ਸੀ, ਪਰ ਜਦੋਂ ਹਵਾ ਬਹੁਤ ਤੇਜ਼ ਚੱਲ ਰਹੀ ਸੀ ਤਾਂ ਇਸ ਦੇ ਵਿੱਚ ਕਈ ਸੈਨਿਕ ਅਜਿਹੇ ਹੁੰਦੇ ਹਨ ਜੋ ਉਸ ਕੈਂਪ ਵਿੱਚ, ਉਸ ਟੈਂਟ ਵਿੱਚ ਫਸੇ ਹੋਏ ਸਨ। ਉਦੋਂ ਅੰਸ਼ੁਮਨ ਸਿੰਘ ਨੂੰ ਪਤਾ ਲੱਗਦਾ ਹੈ, ਉਹ ਭੱਜ ਕੇ ਸਿੱਧਾ ਉਸ ਕੈਂਪ ਵਿੱਚ ਜਾਂਦੇ ਹਨ ਅਤੇ ਕੈਂਪ ਵਿੱਚ ਜਾਣ ਤੋਂ ਬਾਅਦ ਬਹਾਦਰੀ ਦਿਖਾਉਂਦੇ ਹੋਏ 5 ਸੈਨਿਕਾਂ ਸਹਿਤ ਕਈ ਲੋਕਾਂ ਦੀ ਜਾਨ ਬਚਾ ਲੈਂਦੇ ਹਨ, ਉਹਨਾਂ ਨੂੰ ਸੁਰੱਖਿਅਤ ਕੱਢ ਲੈਂਦੇ ਨੇ। ਪਰ ਜਿਵੇਂ ਹੀ ਅੱਗ ਦੀਆਂ ਲਾਟਾਂ ਹੋਰ ਵਧ ਰਹੀਆਂ ਸਨ, ਅੱਗੇ ਇੱਕ ਮੈਡੀਕਲ ਇਨਵੈਸਟੀਗੇਸ਼ਨ ਸੈਂਟਰ ਹੁੰਦਾ ਹੈ, ਉਸ ਨੂੰ ਵੀ ਆਪਣੀ ਲਪੇਟ ਵਿੱਚ ਲੈ ਲਿਆ। ਅੰਸ਼ੁਮਨ ਸਿੰਘ ਜਾਣਦੇ ਸੀ ਕਿ ਇਸ ਮੈਡੀਕਲ ਇਨਵੈਸਟੀਗੇਸ਼ਨ ਸੈਂਟਰ ਦੀ ਕਿੰਨੀ ਅਹਿਮ ਭੂਮਿਕਾ ਹੈ। ਉਸ ਵਿੱਚ ਬਹੁਤ ਦਵਾਈਆਂ ਰੱਖੀਆਂ ਹੋਈਆਂ ਸਨ ਤੇ ਬਹੁਤ ਸਾਰੇ ਉਪਕਰਨ ਰੱਖੇ ਹੋਏ ਸਨ। ਜਦੋਂ ਉਸਨੇ ਆਪ ਦੇਖਿਆ ਤੇ ਸਿੱਧਾ ਉਸ ਕੈਂਪ ਵਿੱਚ ਜਾਂਦੇ ਹਨ, ਉਸ ਮੈਡੀਕਲ ਇਨਵੈਸਟੀਗੇਸ਼ਨ ਸੈਂਟਰ ਦੇ ਅੰਦਰ, ਅਤੇ ਉੱਥੇ ਜਾਣ ਤੋਂ ਬਾਅਦ ਉਸ ਅੱਗ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਸਨ ਅਤੇ ਜੋ ਵੀ ਦਵਾਈਆਂ ਸਨ ਤੇ ਉਪਕਰਨ ਸਨ, ਉਹਨਾਂ ਨੂੰ ਵੀ ਬਚਾ ਲਿਆ। ਆਖਿਰਕਾਰ ਸਾਰੇ ਲੋਕ ਸੋਚ ਰਹੇ ਸਨ ਕਿ ਵਾਕਿਆ ਉਸਨੇ ਇੱਕਦਮ ਸੁਪਰਮੈਨ ਦੀ ਤਰ੍ਹਾਂ ਕੰਮ ਕੀਤਾ ਅਤੇ ਬਹੁਤ ਵੱਡੇ ਨੁਕਸਾਨ ਤੋਂ ਦੇਸ਼ ਦੀ ਸੈਨਾ ਨੂੰ ਬਚਾ ਲਿਆ। ਪਰ ਉਹ ਇੰਨਾ ਝੁਲਸ ਚੁੱਕੇ ਸੀ, ਇਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਬਹੁਤ ਜ਼ਿਆਦਾ ਝੁਲਸਣ ਦੀ ਵਜ੍ਹਾ ਕਾਰਨ ਇਹਨਾਂ ਨੂੰ ਤੁਰੰਤ ਹੀ ਹਸਪਤਾਲ ਵਿੱਚ ਲੈ ਜਾਣ ਲਈ ਹੈਲੀਕਾਪਟਰ ਦਾ ਇੰਤਜ਼ਾਮ ਕੀਤਾ ਜਾਂਦਾ ਹੈ।
ਅਤੇ ਹੈਲੀਕਾਪਟਰ ਰਾਹੀਂ ਇਹਨਾਂ ਨੂੰ ਸਿੱਧਾ ਹਸਪਤਾਲ ਪਹੁੰਚਾਇਆ ਜਾਂਦਾ ਹੈ। ਹੁਣ ਹਸਪਤਾਲ ਤਾਂ ਪਹੁੰਚ ਜਾਂਦੇ ਹਨ, ਪਰ ਝੁਲਸ ਜ਼ਿਆਦਾ ਗਏ ਸਨ। 19 ਜੁਲਾਈ ਸੁਬਾਹ ਲਗਭਗ 3 ਵਜੇ ਦੇ ਆਸ-ਪਾਸ ਦਾ ਸਮਾਂ ਹੋਵੇਗਾ, ਜਦੋਂ ਇਹਨਾਂ ਦੀ ਤਬੀਅਤ ਲਗਾਤਾਰ ਵਿਗੜਨ ਲੱਗਦੀ ਹੈ ਅਤੇ ਤਬੀਅਤ ਵਿਗੜਦੇ ਵਿਗੜਦੇ ਹਾਲਤ ਖਰਾਬ ਹੋ ਜਾਂਦੀ ਹੈ। ਕੁੱਲ ਮਿਲਾ ਕੇ ਉਹ ਸ਼ਹੀਦ ਹੋ ਜਾਂਦੇ ਹਨ, ਯਾਨੀ ਕਿ ਮਰ ਜਾਂਦੇ ਹਨ। ਉਸ ਤੋਂ ਬਾਅਦ ਜਦੋਂ ਸ਼ਹੀਦ ਹੋਣ ਦੀ ਗੱਲ ਆਫੀਸਰ ਤੱਕ ਪਹੁੰਚਦੀ ਹੈ, ਫਿਰ ਆਫੀਸਰ ਇਹ ਅੰਦਾਜ਼ਾ ਲਗਾ ਸਕਦੇ ਨੇ ਕਿ ਜਦੋਂ ਕੋਈ ਸੈਨਿਕ ਸ਼ਹੀਦ ਹੁੰਦਾ ਹੈ ਤਾਂ ਉਸ ਦੀ ਸ਼ਹੀਦ ਹੋਣ ਦੀ ਖਬਰ ਉਹਨਾਂ ਦੇ ਘਰ ਵਾਲਿਆਂ ਨੂੰ ਦਿੱਤੀ ਜਾਂਦੀ ਹੈ ਤਾਂ ਕਿੰਨਾ ਵੱਡਾ ਪੱਥਰ ਦਿਲ ਰੱਖ ਕੇ ਇਹ ਗੱਲ ਕਹੀ ਜਾਂਦੀ ਹੋਵੇਗੀ ਅਤੇ ਜੋ ਸੁਣਦਾ ਹੋਵੇਗਾ ਉਹ ਕਿੰਨੇ ਵੱਡੇ ਦਿਲ ਵਾਲਾ ਹੋਵੇਗਾ। ਤਾਂ ਇਹ ਖਬਰ ਪਹੁੰਚ ਜਾਂਦੀ ਹੈ ਕੈਪਟਨ ਸ਼ਹੀਦ ਅੰਸ਼ੂਮਨ ਸਿੰਘ ਦੀ ਪਤਨੀ ਕੋਲ। ਸਮ੍ਰਿਤੀ ਸਿੰਘ ਦੇ ਕੋਲ ਫੋਨ ਪਹੁੰਚਦਾ ਹੈ 19 ਜੁਲਾਈ 2023 ਨੂੰ ਕਿ ਜੋ ਤੁਹਾਡੇ ਪਤੀ ਨੇ ਉਹ ਇਸ ਤਰ੍ਹਾਂ ਦੀ ਘਟਨਾਕ੍ਰਮ ਵਿੱਚ ਸ਼ਹੀਦ ਹੋ ਗਏ। ਅਤੇ ਜਿਵੇਂ ਹੀ ਇਹ ਗੱਲ ਪਤਾ ਲੱਗਦੀ ਹੈ, ਤੁਰੰਤ ਹੀ ਕੈਪਟਨ ਦੀ ਪਤਨੀ ਆਪਣੇ ਸੱਸ ਸਹੁਰਾ ਅਤੇ ਬਾਕੀ ਪਰਿਵਾਰ ਦੇ ਮੈਂਬਰ ਸਨ ਉਹਨਾਂ ਨੂੰ ਦੱਸਦੀ ਹੈ, ਕਹਿੰਦੀ ਹੈ ਕਿ ਅੱਜ ਇਸ ਤਰ੍ਹਾਂ ਹੋ ਗਿਆ। ਉਦੋਂ ਤੱਕ ਤਾਂ ਸ਼ਾਇਦ ਉਸ ਨੂੰ ਇਸ ਚੀਜ਼ ਦਾ ਅਹਿਸਾਸ ਵੀ ਨਹੀਂ ਸੀ ਕਿ ਇਹ ਹੋ ਕੀ ਗਿਆ। ਜਿਵੇਂ ਜਿਵੇਂ ਹੀ ਖਬਰ ਘਰ ਵਾਲਿਆਂ ਨੂੰ, ਉਸ ਤੋਂ ਬਾਅਦ ਮੀਡੀਆ, ਨੇਤਾ, ਆਸ-ਪਾਸ ਦੇ ਲੋਕ, ਆਂਢ ਗੁਆਂਢ ਤੇ ਆਸ-ਪਾਸ ਦੇ ਜ਼ਿਲ੍ਹੇ ਦੇ ਡੀਐਮ, ਵੱਡੇ ਵੱਡੇ ਅਧਿਕਾਰੀ, ਐਮਐਲਏ, ਐਮਪੀ ਸਾਹਿਬ ਦੇ ਕੋਲ ਖਬਰ ਪਹੁੰਚਦੀ ਹੈ। ਬਹੁਤ ਵੱਡੀ ਸੰਖਿਆ ਵਿੱਚ ਲੋਕ ਉਹਨਾਂ ਦੇ ਪਿੰਡ ਵਿੱਚ ਫਿਰ ਇਕੱਠੇ ਹੋਣ ਲੱਗ ਜਾਂਦੇ ਹਨ। ਇੰਤਜ਼ਾਰ ਕੀਤਾ ਜਾਂਦਾ ਹੈ ਮ੍ਰਿਤਕ ਸਰੀਰ ਦਾ। ਜਦੋਂ ਮ੍ਰਿਤਕ ਸਰੀਰ ਆਉਂਦਾ ਹੈ ਤਾਂ ਉਸ ਨੂੰ ਚੁੰਮਦੇ ਹੋਏ ਸਮ੍ਰਿਤੀ ਸਿੰਘ ਕਹਿੰਦੀ ਹੈ ਕਿ ਮੇਰੇ ਸੋਨਾ, ਮੈਨੂੰ ਤੇਰੇ ਤੇ ਬਹੁਤ ਮਾਣ ਹੈ। ਅਤੇ ਵੈਸੇ ਵੀ ਗੱਲਬਾਤ ਕਰਨ ਦੇ ਦੌਰਾਨ ਉਹ ਕਹਿੰਦੇ ਸਨ ਕਿ ਮੈਂ ਕੋਈ ਆਮ ਮੌਤ ਨਹੀਂ ਮਰੂੰਗਾ, ਬਲਕਿ ਮੇਰੇ ਸੀਨੇ ਤੇ ਬਹੁਤ ਸਾਰਾ ਪਿੱਤਲ ਹੋਵੇਗਾ। ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਸੀ ਤਾਂ ਉਹ ਯਾਦ ਕਰਕੇ ਰੋਣ ਲੱਗਦੀ ਹੈ ਅਤੇ ਹੌਲੀ-ਹੌਲੀ ਫਿਰ ਇਹ ਕਹਾਣੀ ਅੱਗੇ ਵਧਣ ਲੱਗਦੀ ਹੈ। ਇੱਥੋਂ ਵਕਤ ਬੀਤ ਜਾਂਦਾ ਹੈ ਅਤੇ ਇਸ ਦੇ ਵਿੱਚ ਭਾਰਤ ਸਰਕਾਰ ਇਹ ਘੋਸ਼ਣਾ ਕਰਦੀ ਹੈ ਕਿ ਅੰਸ਼ੂਮਨ ਸਿੰਘ ਦੇ ਮਰਨ ਉਪਰੰਤ ਕੀਰਤੀ ਚੱਕਰ ਨਾਲ ਨਿਵਾਜਿਆ ਜਾਵੇਗਾ ਅਤੇ ਕੀਰਤੀ ਚੱਕਰ ਨਾਲ ਨਿਵਾਜਣ ਦੀ ਇੱਕ ਤਰੀਕ ਘੋਸ਼ਿਤ ਕਰ ਦਿੱਤੀ ਜਾਂਦੀ ਹੈ 26 ਜਨਵਰੀ 2024 ਨੂੰ ਇਹ ਘੋਸ਼ਣਾ ਹੁੰਦੀ ਹੈ। ਤੇ 5 ਜੁਲਾਈ 2024 ਨੂੰ ਰਾਸ਼ਟਰਪਤੀ ਭਵਨ ਵਿੱਚ ਇੱਕ ਅਨਾਉਂਸਮੈਂਟ ਹੋ ਰਿਹਾ ਸੀ ਅਤੇ ਜੋ ਕੈਮਰੇ ਦਾ ਫੋਕਸ ਸੀ ਉਹ ਰਕਸ਼ਾ ਮੰਤਰੀ ਰਾਜਨਾਥ ਸਿੰਘ ਦੇ ਵੱਲ ਸੀ। ਉਸ ਦੇ ਨਾਲ ਬਗਲ ਵਿੱਚ ਉਸ ਦੇ ਬਿਲਕੁਲ ਬਰਾਬਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਬੈਠੇ ਹੋਏ ਸਨ। ਇਸ ਦੇ ਬਾਅਦ ਜਦੋਂ ਫੋਕਸ ਜਾਂਦਾ ਹੈ ਤਾਂ ਸਿੱਧਾ ਦੋ ਮਹਿਲਾਵਾਂ ਦੇ ਵੱਲ ਜਾਂਦਾ ਹੈ ਅਤੇ ਦੋ ਮਹਿਲਾਵਾਂ ਕੋਈ ਹੋਰ ਨਹੀਂ, ਇੱਕ ਉਹਨਾਂ ਵਿੱਚ ਅੰਸ਼ੂਮਨ ਸਿੰਘ ਦੀ ਮਾਂ ਹੁੰਦੀ ਹੈ ਮੰਜੂ ਸਿੰਘ ਤੇ ਇੱਕ ਉਹਨਾਂ ਦੀ ਪਤਨੀ ਹੁੰਦੀ ਹੈ ਸਮ੍ਰਿਤੀ ਸਿੰਘ। ਇਹ ਦੋਨੇ ਜਦੋਂ ਆ ਰਹੇ ਸਨ, ਉਸ ਦੇ ਬਾਅਦ ਕੀਰਤੀ ਚੱਕਰ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇਹ ਫੋਟੋ ਅਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗਦੀ ਹੈ। ਨਾਲ ਹੀ ਇੱਕ ਛੋਟਾ ਕਲਿੱਪ ਸੀ ਜਿਸ ਵਿੱਚ ਇਹਨਾਂ ਦੀ ਪਹਿਲੀ ਵਾਰ ਮਿਲਣ ਦੀ ਕਹਾਣੀ ਦੱਸੀ ਕਿ ਕਿਸ ਤਰ੍ਹਾਂ ਇਹ ਮਿਲੇ ਸੀ, ਕਿ ਇਸ ਤਰ੍ਹਾਂ ਨਾਲ ਇਹਨਾਂ ਦਾ ਪਿਆਰ ਚੱਲਿਆ ਅਤੇ ਕਿਸ ਤਰ੍ਹਾਂ ਇਹਨਾਂ ਦਾ ਵਿਆਹ ਹੋਇਆ। ਜਦੋਂ ਨਮ ਅੱਖਾਂ ਨਾਲ ਇਹ ਗੱਲ ਕਹੀ ਤਾਂ ਪੂਰਾ ਦੇਸ਼ ਵੀਡੀਓ ਫੋਟੋ ਨੂੰ ਦੇਖਣ ਤੋਂ ਬਾਅਦ ਰੋਣ ਲੱਗਦਾ ਹੈ। ਅਜੇ ਕੁਝ ਵਕਤ ਹੀ ਹੋਇਆ ਸੀ ਕਿ ਇੱਥੋਂ ਇਹ ਕੀਰਤੀ ਚੱਕਰ ਜੋ ਸਨਮਾਨ ਮਿਲਿਆ ਸੀ, ਉਸ ਦੇ ਨਾਲ ਨਵਾਜਿਆ ਗਿਆ ਸੀ। ਸੱਸ ਅਤੇ ਬਹੂ ਅਤੇ ਉਸਦੇ ਪਿਤਾ ਉਹ ਲੈ ਕੇ ਇੱਥੋਂ ਨਿਕਲ ਰਹੇ ਸੀ। ਫੋਟੋ ਖਿੱਚਦੇ ਨੇ ਅਤੇ ਸਾਹਮਣੇ ਰਾਹੁਲ ਗਾਂਧੀ ਨਾਲ ਵੀ ਭੇਟਵਾਰਤਾ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਨੰਬਰ ਦਾ ਆਦਾਨ ਪ੍ਰਦਾਨ ਕੀਤਾ ਜਾਂਦਾ ਹੈ ਤੇ ਫਿਰ ਉਹ ਕਹਿੰਦੇ ਹਨ ਕਿ ਸਾਡੇ ਨਾਲ ਮੁਲਾਕਾਤ ਕਰ ਲਈ ਜਾਵੇ ਅਤੇ ਉੱਤਰ ਪ੍ਰਦੇਸ਼ ਦੇ ਰਾਏਬਰੇਲੀ ਵਿੱਚ ਮੁਲਾਕਾਤ ਦਾ ਵਕਤ ਵੀ ਤੈਅ ਹੋ ਜਾਂਦਾ ਹੈ। ਇਸ ਦੇ ਬਾਅਦ ਫਿਰ ਸ਼ਹੀਦ ਕੈਪਟਨ ਅੰਸ਼ੂਮਨ ਸਿੰਘ ਦੇ ਮਾਤਾ-ਪਿਤਾ ਜਦੋਂ ਦੋਨੋਂ ਮੁਲਾਕਾਤ ਕਰਦੇ ਨੇ ਤਾਂ ਮੁਲਾਕਾਤ ਦੇ ਦੌਰਾਨ ਇਸ ਦੇ ਵਿੱਚ ਕਈ ਪੱਤਰਕਾਰ ਵੀ ਉੱਥੇ ਮੌਜੂਦ ਹੁੰਦੇ ਹਨ। ਪੱਤਰਕਾਰਾਂ ਨੇ ਜੋ ਸਵਾਲ ਕੀਤੇ ਤਾਂ ਕੁਝ ਅਜਿਹੇ ਸਵਾਲ ਕਰੇ, ਕੁਝ ਅਜਿਹੀਆਂ ਗੱਲਾਂ ਸਾਹਮਣੇ ਆ ਜਾਂਦੀਆਂ ਨੇ ਜਿਨ੍ਹਾਂ ਦੀ ਕੋਈ ਕਦੇ ਕਲਪਨਾ ਵੀ ਨਹੀਂ ਕਰ ਸਕਦਾ। ਅਸਲ ਵਿੱਚ ਪਿਤਾ ਦੇ ਸਾਹਮਣੇ ਜਦੋਂ ਗੱਲ ਰੱਖੀ ਜਾਂਦੀ ਹੈ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮੁਲਾਕਾਤ ਦੀ ਕੀ ਵਜ੍ਹਾ ਰਹੀ ਰਾਹੁਲ ਗਾਂਧੀ ਜੀ ਦੇ ਨਾਲ, ਅਗਨੀਪਥ ਅਗਨਵੀਰ ਜੋ ਯੋਜਨਾ ਹੈ ਉਸ ਦੇ ਬਾਰੇ ਗੱਲਬਾਤ ਚੱਲ ਰਹੀ ਸੀ, ਪਰ ਉਹਨਾਂ ਨੇ ਕਿਹਾ ਕਿ ਜਦੋਂ ਕੋਈ ਫੌਜੀ ਸ਼ਹੀਦ ਹੁੰਦਾ ਹੈ ਤਾਂ ਸ਼ਹੀਦ ਹੋਣ ਤੋਂ ਬਾਅਦ ਕਾਨੂੰਨ ਵਿੱਚ ਥੋੜੇ ਬਦਲਾਵ ਕਰ ਦੇਣੇ ਚਾਹੀਦੇ ਹਨ। ਬਦਲਾਵ ਕੁਝ ਇਸ ਤਰ੍ਹਾਂ ਦੇ ਕਿ ਜੇਕਰ ਪਤਨੀ ਦਾ ਕੋਈ ਬੱਚਾ ਨਹੀਂ ਹੁੰਦਾ, ਵਿਆਹ ਨੂੰ ਬਹੁਤ ਥੋੜਾ ਸਮਾਂ ਹੋਇਆ ਹੁੰਦਾ ਹੈ, ਇਸ ਵਿੱਚ ਕੋਈ ਮਰਨੋਂ ਉਪਰੰਤ ਕੁਝ ਸਨਮਾਨ ਨਾਲ ਸਨਮਾਨਿਤ ਕੀਤਾ ਜਾਵੇ ਤਾਂ ਉਸ ਵਿੱਚ ਫਿਰ ਦੇਖਿਆ ਜਾਵੇ ਕਿ ਇਹ ਕਿੰਨੇ ਦਿਨ ਇਹਨਾਂ ਨਾਲ ਰਹਿਣਗੇ ਜਾਂ ਨਹੀਂ ਰਹਿਣਗੇ, ਇਸ ਦੇ ਬੱਚੇ ਹੈ ਜਾਂ ਨਹੀਂ। ਜਦੋਂ ਛੋਟੀ-ਛੋਟੀ ਗੱਲ ਤੇ ਗੱਲਬਾਤ ਕਰਨਾ ਸ਼ੁਰੂ ਕੀਤਾ ਤਾਂ ਪੱਤਰਕਾਰ ਨੇ ਤਫਸੀਲ ਨਾਲ ਪੁੱਛਣਾ ਸ਼ੁਰੂ ਕੀਤਾ ਕਿ ਆਖਿਰਕਾਰ ਕਹਿਣਾ ਕੀ ਚਾਹੁੰਦੇ ਹੋ, ਤਾਂ ਉਸਨੇ ਦੱਸਿਆ ਕਿ ਜਿਵੇਂ ਉਸਦਾ ਬੇਟਾ ਸ਼ਹੀਦ ਹੁੰਦਾ ਹੈ, ਉਸਦੇ ਬਾਅਦ ਪਿੰਡ ਵਿੱਚ ਜਾਣੀ ਕਿ 2 ਅਗਸਤ 2023 ਨੂੰ 13ਵੀਂ ਹੁੰਦੀ ਹੈ ਅਤੇ 13ਵੀਂ ਤੋਂ ਬਾਅਦ 3 ਅਗਸਤ 2023 ਨੂੰ ਸਮ੍ਰਿਤੀ ਇਹ ਕਹਿੰਦੀ ਹੋਈ ਘਰ ਤੋਂ ਚਲੀ ਜਾਂਦੀ ਹੈ ਕਿ ਮੇਰਾ ਇੱਥੇ ਮਨ ਨਹੀਂ ਲੱਗ ਰਿਹਾ, ਮੈਂ ਆਪਣੀ ਮਾਂ ਦੇ ਨਾਲ ਰਹਿਣਾ ਚਾਹੁੰਦੀ ਹਾਂ ਅਤੇ ਇਹ ਜੋ ਦੁੱਖਾਂ ਦਾ ਪਹਾੜ ਟੁੱਟਿਆ ਹੈ, ਇਸ ਵਕਤ ਮੈਨੂੰ ਇੱਕ ਸਹਾਰੇ ਦੀ ਜ਼ਰੂਰਤ ਹੈ, ਮੈਂ ਆਪਣੀ ਮਾਂ ਦੇ ਕੋਲ ਜਾਣਾ ਹੈ। ਬਸ ਪਰਿਵਾਰ ਵਾਲਿਆਂ ਨੇ ਕਿਹਾ ਕਿ ਠੀਕ ਹੈ, ਇਸ ਵਿੱਚ ਕੋਈ ਬੁਰਾਈ ਵਾਲੀ ਗੱਲ ਨਹੀਂ, ਤੇ ਉਹ ਉੱਥੋਂ ਚਲੀ ਜਾਂਦੀ ਹੈ। 4 ਅਗਸਤ 2023 ਨੂੰ ਉਹ ਪਹੁੰਚ ਜਾਂਦੀ ਹੈ ਨੋਇਡਾ ਦੇ ਫਲੈਟ, ਜਿੱਥੇ ਉਹ ਆਪਣੀ ਨਣਦ ਦੇ ਨਾਲ ਰਹਿੰਦੀ ਸੀ। ਉੱਥੇ ਜਿੰਨਾ ਵੀ ਅੰਸ਼ੂ ਨਾਲ ਜੁੜਿਆ ਹੋਇਆ ਸਮਾਨ ਸੀ, ਸਾਰਾ ਸਮਾਨ ਉੱਥੋਂ ਲੈਣ ਤੋਂ ਬਾਅਦ ਉਹ ਆਪਣੇ ਪੇਕੇ ਚਲੀ ਜਾਂਦੀ ਹੈ। ਉਸ ਤੋਂ ਬਾਅਦ ਜੋ ਅਗਲਾ ਪ੍ਰੋਸੈਸ ਹੁੰਦਾ ਹੈ, ATM ਉਸ ਨੂੰ ਬਲੌਕ ਕਰਵਾ ਦਿੰਦੀ ਹੈ। ATM ਜੋ ਇੱਕ ਫੌਜੀ ਨੂੰ ਮਿਲਦਾ ਹੈ, ਦੋ ATM ਹੁੰਦੇ ਹਨ, ਇੱਕ ਫੌਜੀ ਆਪਣੇ ਕੋਲ ਰੱਖ ਲੈਂਦੇ ਨੇ ਤੇ ਦੂਜਾ ATM ਆਪਣੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਦੇ ਦਿੰਦੇ ਨੇ। ਉਹ ATM ਮਾਂ ਕੋਲ ਹੁੰਦਾ ਹੈ ਅਤੇ ਜਦੋਂ ਉਹ ਬਲੌਕ ਹੋ ਜਾਂਦਾ ਹੈ ਤਾਂ ਮਾਂ ਨੂੰ ਥੋੜਾ ਅਹਿਸਾਸ ਹੁੰਦਾ ਹੈ ਕਿ ਆਖਿਰਕਾਰ ਇਹ ਬਲੌਕ ਕਿਵੇਂ ਹੋ ਗਿਆ, ਸਮਝ ਨਹੀਂ ਆ ਰਿਹਾ। ਘਰ ਵਿੱਚ ਜੋ ਫੋਨ ਮਿਲੇ ਹੋਏ ਸੀ, ਇਹਨਾਂ ਦੇ ਆਪਸ ਵਿੱਚ ਅੰਸ਼ੂਮਨ ਸਿੰਘ ਦੇ ਪਰਿਵਾਰ ਵਿੱਚ ਕੌਣ ਸੀ, ਉਹ ਪੋਸਟ ਪੇਡ ਕਨੈਕਸ਼ਨ ਸੀ। ਉਸ ਪੇਡ ਕਨੈਕਸ਼ਨ ਹੋਣ ਤੋਂ ਬਾਅਦ ਇਹਨਾਂ ਵਿੱਚ ਜੋ ਫੋਨ ਹੁੰਦਾ ਹੈ, ਜੋ ਕਿ ਸਮ੍ਰਿਤੀ ਸਿੰਘ ਦੇ ਕੋਲ ਹੁੰਦਾ ਹੈ, ਉਸ ਨੂੰ ਪ੍ਰੀਪੇਡ ਵਿੱਚ ਕਨਵਰਟ ਕਰ ਦਿੱਤਾ ਜਾਂਦਾ ਹੈ। ਅਤੇ ਇਹ ਗੱਲਾਂ ਛੋਟੀਆਂ-ਛੋਟੀਆਂ ਸਨ, ਪਰ ਉਦੋਂ ਤੱਕ ਇਹਨਾਂ ਦਾ ਅਹਿਸਾਸ ਨਹੀਂ ਹੋਇਆ। ਪਰ ਅਹਿਸਾਸ ਗੱਲਾਂ ਦਾ ਉਦੋਂ ਹੁੰਦਾ ਹੈ ਜਦੋਂ ਕੀਰਤੀ ਚੱਕਰ ਸਨਮਾਨ ਨਾਲ ਇਹਨਾਂ ਨੂੰ ਨਿਵਾਜਿਆ ਗਿਆ ਸੀ। 5 ਜੁਲਾਈ 2024 ਨੂੰ ਰਾਸ਼ਟਰਪਤੀ ਭਵਨ ਵਿੱਚ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜਦੋਂ ਸਨਮਾਨ ਦੇ ਰਹੀ ਸੀ, ਤਾਂ ਉਸ ਵਕਤ ਪਤਨੀ ਦੇ ਹੱਥ ਵਿੱਚ ਉਹ ਕੀਰਤੀ ਚੱਕਰ ਹੈ, ਪਰ ਮਾਂ ਦਾ ਹੱਥ ਕੀਰਤੀ ਚੱਕਰ ਦੇ ਕੋਲ ਨਹੀਂ ਹੁੰਦਾ। ਜਦੋਂ ਥੋੜਾ ਜਿਹਾ ਇਸ਼ਾਰਾ ਕੀਤਾ ਜਾਂਦਾ ਹੈ ਤਾਂ ਉਹ ਉਸ ਨੂੰ ਥੋੜਾ ਜਿਹਾ ਹੱਥ ਲਗਾਉਂਦੀ ਹੈ। ਫਿਰ ਮਾਂ ਤੇ ਪਿਤਾ ਨੇ ਵੀ ਇਹ ਗੱਲ ਕਹੀ ਕਿ ਅਸੀਂ ਤਾਂ ਆਪਣੇ ਉਸ ਕੀਰਤੀ ਚੱਕਰ ਜੋ ਸਾਡੇ ਬੇਟੇ ਦੇ ਸ਼ਹੀਦ ਹੋਣ ਤੇ ਸਨਮਾਨ ਮਿਲਿਆ ਹੈ, ਉਸ ਨੂੰ ਤਾਂ ਅਸੀਂ ਛੂਹ ਕੇ ਵੀ ਨਹੀਂ ਦੇਖਿਆ। ਕਾਸ਼ ਸਾਨੂੰ ਉਸ ਨੂੰ ਛੂਹਣ ਦਾ ਅਵਸਰ ਮਿਲ ਜਾਂਦਾ। ਜਦੋਂ ਗੱਲ ਇੱਥੋਂ ਤੱਕ ਆ ਜਾਂਦੀ ਹੈ, ਛੂਹਣ ਦਾ ਵੀ ਅਵਸਰ ਨਹੀਂ ਮਿਲਿਆ, ਤਾਂ ਇਹ ਗੱਲ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗਦੀ ਹੈ। ਮੀਡੀਆ ਤੇ ਇਹ ਗੱਲ ਵੀ ਸਾਹਮਣੇ ਆਉਂਦੀ ਹੈ ਕਿ ਲਖਨਊ ਵਿੱਚ ਇੱਕ ਮੂਰਤੀ ਰੱਖੀ ਜਾਣੀ ਹੈ। ਜਦੋਂ ਮੂਰਤੀ ਰੱਖੀ ਜਾਣੀ ਹੈ ਤਾਂ ਇਸ ਸ਼ਹੀਦ ਦੇ ਜੋ ਪਿਤਾ ਨੇ ਆਰਪੀ ਸਿੰਘ, ਇਹ ਕਹਿੰਦੇ ਨੇ ਕਿ ਇਸ ਚੱਕਰ ਨੂੰ ਮੈਂ ਚਾਹੁੰਦਾ ਹਾਂ ਕਿ ਆਪਣੇ ਸੀਨੇ ਤੇ ਲਗਾਵਾਂ ਤੇ ਆਪਣੇ ਸੀਨੇ ਤੇ ਲਗਾਉਣ ਤੋਂ ਬਾਅਦ ਘੱਟ ਤੋਂ ਘੱਟ ਮੈਂ ਵੀ ਇਸ ਗੱਲ ਦਾ ਅਹਿਸਾਸ ਕਰਾਂ ਕਿ ਕਿਸ ਤਰ੍ਹਾਂ ਮੇਰੇ ਬੇਟੇ ਨੇ ਇੰਨਾ ਵੱਡਾ ਕੰਮ ਕੀਤਾ। ਜਦੋਂ ਬੇਟੇ ਦੇ ਪਰਿਵਾਰ ਵਾਲੇ ਪਤਨੀ ਦੇ ਪਰਿਵਾਰ ਵਾਲਿਆਂ ਨਾਲ ਗੱਲ ਕਰਦੇ ਹਨ ਤਾਂ ਉਹ ਕੋਈ ਵੀ ਗੱਲਬਾਤ ਨਹੀਂ ਕਰਦੇ, ਉਹਨਾਂ ਦਾ ਨੰਬਰ ਸਵਿਚ ਆਫ ਹੋ ਜਾਂਦਾ ਹੈ। ਇਸ ਤਰ੍ਹਾਂ ਦੇ ਆਰੋਪ ਲੱਗਣ ਲੱਗਦੇ ਨੇ ਤਾਂ ਉਹ ਸਾਹਿਬ ਨੂੰ ਵੀ ਕੋਈ ਖਾਸ ਜਵਾਬ ਨਹੀਂ ਦੇ ਪਾਉਂਦੇ। ਜਦੋਂ ਇਹ ਪੂਰੀ ਕਹਾਣੀ ਨੂੰ ਇੱਕ ਵਾਰ ਸਮੇਟਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਬਹੂ ਦੇ ਇਸ ਤਰ੍ਹਾਂ ਦੇ ਆਰੋਪ ਲੱਗਦੇ ਹਨ ਕਿ ਜੋ ਵੀ ਸਮਾਨ ਸੀ ਅਤੇ ਕੀਰਤੀ ਚੱਕਰ ਹੁੰਦਾ ਹੈ, ਜੋ ਵੀ ਕੁਝ ਹੁੰਦਾ ਹੈ, ਉਹ ਲੈ ਕੇ ਚਲੀ ਜਾਂਦੀ ਹੈ, ਜਾਣੀ ਕਿ ਅੰਸ਼ੁਮਨ ਸਿੰਘ ਦੇ ਪਰਿਵਾਰ ਨੂੰ ਛੱਡ ਕੇ ਚਲੀ ਜਾਂਦੀ ਹੈ। ਤਾਂ ਇਸ ਗੱਲ ਨੂੰ ਲੈ ਕੇ ਮੀਡੀਆ ਤੇ ਬਾਕੀ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗਦੇ ਨੇ। ਇੱਕ ਦਿਨ ਉਹ ਸੀ ਜਦੋਂ ਪੂਰਾ ਪਿੰਡ ਇਲਾਕਾ ਰੋਂਦਾ ਸੀ, ਫਿਰ ਉਹ ਦਿਨ ਆਉਂਦਾ ਹੈ ਜਦੋਂ ਪੂਰਾ ਦੇਸ਼ ਰੋਂਦਾ ਹੈ ਅਤੇ ਜਦੋਂ ਕੀਰਤੀ ਚੱਕਰ ਨੂੰ ਨਾਲ ਲੈ ਕੇ ਆਪਣੇ ਪੇਕੇ ਚਲੀ ਜਾਂਦੀ ਹੈ ਤਾਂ ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਜਾਂਦੇ ਹਨ। ਹਾਲਾਂਕਿ ਇਸ ਸਮ੍ਰਿਤੀ ਸਿੰਘ ਦੀ ਤਰਫੋਂ ਕੋਈ ਵੀ ਪ੍ਰਤੀਕਿਰਿਆ ਨਹੀਂ ਆਈ ਕਿ ਉਹ ਕੀ ਲੈ ਕੇ ਗਈ ਹੈ ਤੇ ਕੀ ਨਹੀਂ, ਕਿਸੇ ਨੂੰ ਕੁਝ ਨਹੀਂ ਪਤਾ ਸੀ। ਜਦੋਂ ਤੱਕ ਉਹ ਬੋਲੂਗੀ ਨਹੀਂ, ਜਦੋਂ ਤੱਕ ਦੱਸੂਗੀ ਨਹੀਂ, ਉਦੋਂ ਤੱਕ ਪਬਲਿਕ ਨੂੰ ਪਤਾ ਨਹੀਂ ਲੱਗੇਗਾ ਅਤੇ ਉਦੋਂ ਤੱਕ ਇਹੀ ਸਮਝਿਆ ਜਾਵੇਗਾ ਕਿ ਸਭ ਸਮਾਨ ਲੈ ਕੇ ਇੱਥੋਂ ਚਲੀ ਗਈ ਹੈ। ਅਤੇ ਕਿਸ ਤਰ੍ਹਾਂ ਇੱਕ ਸ਼ਹੀਦ ਦੇ ਪਿਤਾ ਤੇ ਉਸ ਦੀ ਮਾਂ ਪਰੇਸ਼ਾਨ ਹਨ। ਹਾਲਾਂਕਿ ਮਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ, ਜਿਸ ਨੂੰ ਸੁਣਨ ਤੋਂ ਬਾਅਦ ਸ਼ਾਇਦ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਉਹ ਕਹਿੰਦੀ ਹੈ ਕਿ ਜਦੋਂ ਕਿਸੇ ਦਾ ਬੇਟਾ ਮਰ ਜਾਂਦਾ ਹੈ ਜਾਂ ਬੇਟਾ ਜਦੋਂ ਜਾਂਦਾ ਹੈ ਤਾਂ ਬਹੁਤ ਤਕਲੀਫ ਹੁੰਦੀ ਹੈ, ਪਰ ਓਨੀ ਤਕਲੀਫ ਨਹੀਂ ਹੁੰਦੀ, ਓਨਾ ਦੁੱਖ ਨਹੀਂ ਹੁੰਦਾ ਜਿੰਨਾ ਕਿ ਕਿਸੇ ਔਰਤ ਦਾ ਪਤੀ ਮਰਦਾ ਹੈ ਜਾਂ ਸ਼ਹੀਦ ਹੋ ਜਾਂਦਾ ਹੈ, ਇਹ ਬਹੁਤ ਵੱਡਾ ਦੁੱਖ ਹੁੰਦਾ ਹੈ। ਤਾਂ ਵਾਕਿਆ ਇਹ ਇੱਕ ਮਾਂ ਦਾ ਵਡੱਪਣ ਹੈ ਕਿ ਉਹ ਆਪਣੀ ਬਹੂ ਨੂੰ ਇੰਨਾ ਦਰਜਾ ਦੇ ਰਹੀ ਹੈ। ਉਸ ਦਾ ਇਹ ਕਹਿਣਾ ਹੈ ਕਿ ਉਹ ਸਾਇਲੈਂਟ ਰੂਪ ਨਾਲ ਨਾ ਜਾਂਦੀ ਤਾਂ ਜ਼ਿਆਦਾ ਠੀਕ ਸੀ, ਉਹ ਕਹਿ ਕੇ ਚਲੀ ਜਾਂਦੀ ਤਾਂ ਇੰਨੀ ਤਕਲੀਫ ਨਾ ਹੁੰਦੀ। ਪਿਤਾ ਇਹ ਕਹਿੰਦੇ ਨੇ ਕਿ ਜੇਕਰ ਉਹ ਬੇਟੀ ਦੀ ਤਰ੍ਹਾਂ ਸਾਡੇ ਘਰ ਰਹਿੰਦੀ ਤਾਂ ਅਸੀਂ ਕਿਤੇ ਵੀ ਉਸ ਦਾ ਵਿਆਹ ਕਰ ਦਿੰਦੇ, ਜਿੱਥੇ ਵੀ ਉਹ ਚਾਹੁੰਦੀ ਅਸੀਂ ਉਸ ਨੂੰ ਉੱਥੇ ਭੇਜ ਦਿੰਦੇ। ਜੇਕਰ ਉਸ ਨੂੰ ਲੱਗਦਾ ਹੈ ਕਿ ਪਰਿਵਾਰ ਵਿੱਚ ਹੀ ਵਿਆਹ ਕਰਨਾ ਹੈ ਤਾਂ 2 ਸਾਲ ਛੋਟਾ ਮੇਰਾ ਇੱਕ ਹੋਰ ਬੇਟਾ ਹੈ, ਅਸੀਂ ਉਸ ਨਾਲ ਵਿਆਹ ਕਰ ਦਿੰਦੇ। ਪਰ ਇਹ ਕੀ ਅੱਗੇ ਭਵਿੱਖ ਵਿੱਚ ਹੋਵੇਗਾ ਜਾਂ ਨਹੀਂ, ਪਰ ਫਿਲਹਾਲ ਜਿਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਕਿ ਕੋਈ ਬੇਟਾ ਸ਼ਹੀਦ ਹੋ ਜਾਂਦਾ ਹੈ ਤਾਂ ਮਾਂ-ਬਾਪ ਦਾ ਵੀ ਮਾਣ ਸਨਮਾਨ ਰੱਖਣਾ ਚਾਹੀਦਾ ਹੈ ਅਤੇ ਸਨਮਾਨ ਨਾਲ ਨਵਾਜਿਆ ਜਾਵੇ, ਤਾਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਮੈਂ ਵੀ ਆਪਣੀ ਇਸ ਵੀਡੀਓ ਦੇ ਰਾਹੀਂ ਸਰਕਾਰ ਤੋਂ ਇਹੀ ਅਪੀਲ ਕਰੂੰਗੀ ਕਿ ਇਸ ਗੱਲ ਤੇ ਧਿਆਨ ਦੇਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਬੇਟਾ ਸ਼ਹੀਦ ਹੋ ਜਾਂਦਾ ਹੈ, ਜੇਕਰ ਪਤਨੀ ਨੂੰ ਬੱਚੇ ਨਹੀਂ ਹੁੰਦੇ ਤਾਂ ਉਹ ਸਾਰਾ ਸਮਾਨ ਲੈ ਕੇ ਉੱਥੋਂ ਚਲੀ ਜਾਂਦੀ ਹੈ ਅਤੇ ਮਾਂ-ਬਾਪ ਅਖੀਰ ਪਿੱਟਦੇ ਰਹਿ ਜਾਂਦੇ ਹਨ। ਦੋਸਤੋ, ਇਸ ਪੂਰੀ ਘਟਨਾ ਨੂੰ ਸੁਣਾਉਣ ਦਾ ਉਦੇਸ਼ ਕਿਸੇ ਨੂੰ ਪਰੇਸ਼ਾਨ ਕਰਨਾ ਜਾਂ ਕਿਸੇ ਦਾ ਦਿਲ ਦੁਖਾਉਣਾ ਨਹੀਂ, ਸਗੋਂ ਤੁਹਾਨੂੰ ਜਾਗਰੂਕ ਕਰਨਾ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਕਹਾਣੀ ਸੁਣ ਕੇ ਵਧੀਆ ਲੱਗੀ ਹੋਵੇਗੀ ਅਤੇ ਇਸ ਤਰ੍ਹਾਂ ਦੀਆਂ ਹੋਰ ਸੱਚੀਆਂ ਘਟਨਾਵਾਂ ਤੇ ਕਹਾਣੀਆਂ ਸੁਣਨ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਤੇ ਲਾਈਕ ਕਰੋ। ਇਸ ਕਹਾਣੀ ਨੂੰ ਅੰਤ ਤੱਕ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।